ਬਾਈ ਕਹਿੰਦਾ ਚਾਹੇ ਮਿਰਚ ਭਰ ਲਈਂ, ਕਹਿੰਦਾ ਚਾਹੇ ਅੰਗੂਰ ਭਰ ਲਈਂ, ਕਹਿੰਦਾ ਤੈਥੋਂ ਵੀ ਵੱਧ ਸਿਰਾ ਲਾਵਾਂਗੇ। ਉਸਤਾਦ ਸੀਂਡ ਕੱਢ ਦਿੰਦਾ ਅਗਲਾ ਗੱਡੀਆਂ ਦਾ, ਠੀਕ ਐ। ਆਹ ਕਹਿਣਾ ਸੌਖਾ ਗਾ, ਭਜਾਉਣੀਆਂ ਬਹੁਤ ਔਖੀਆਂ ਨੇ। ਐ ਹੋ ਜਾਂਦੀਆਂ ਨੇ ਜਿਹੜੀਆਂ ਮਿਰਚ ਲੈ ਕੇ ਆਉਂਦੀਆਂ ਨੇ ਹੈਦਰਾਬਾਦ ਤੱਕ, ਠੀਕ ਐ। 26-27 ਘੰਟਿਆਂ ਦੀ ਮੰਡੀ ਹੁੰਦੀ ਆ, ਤੇਰੇ ਵਰਗੇ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਜਦੋਂ ਮੂਹਰੋਂ ਅਗਲਾ ਬ੍ਰੇਕਾਂ ਮਾਰਦਾ। ਪੱਕੀਆਂ ਮਿਰਚ ਵਾਲੀਆਂ ਨੇ, ਠੀਕ ਐ, ਗਣਪਤੀ ਐਕਸਪ੍ਰੈਸ।
ਸਟੀਵ ਰੇਡ ਦੇ ਉੱਤੇ, ਸਟੀਵ ਰੇਡ ਦੇ ਉੱਤੇ। ਹਾਂ, ਸਟੀਵ ਨੇ ਪਾਈ ਆ ਰੇਡ। ਦੂਜੇ ਪਾਸੇ ਚਾਰ ਪੂਰੇ ਹੋਏ ਫਿਰਦੇ ਕਾਇਮ ਆ। ਰੋਡਾ ਭੋਡਾ ਕੌਣ? ਭਾਬੀ ਦੀਵਾ ਜਗਾਏ, ਕਹਿੰਦੀ ਦੀਵੇ ਦੀ ਲੋੜ ਹੀ ਕੋਈ ਨਹੀਂ, ਪੁਲਿਸ ਵਾਲਾ ਇਹ। ਹਾਂ, ਚੱਕ ਲਿਆ, ਨਿਕਲੂ ਹੱਥਾਂ ਚੋਂ ਨਿਕਲਦਾ ਜਾਵੇ, ਨਹੀਂ ਰੀਸਾਂ ਤੇਰੀਆਂ। ਆ ਬੁਲੀ ਪੂਰਾ ਸ਼ਾਰਪ ਆ ਮਿੱਤਰੋ। ਆ ਜਾਂਦਾ ਉੱਡਿਆ, ਆ ਬੁਲੀ ਹੱਥ ਨਹੀਂ ਆਉਂਦਾ, ਪੈਰਾਂ ਨੂੰ ਹੱਥ ਨਹੀਂ ਲਾਉਣ ਦਿੰਦਾ, ਜਿਵੇਂ ਰੁੱਸਿਆ ਹੋਇਆ ਬੁੜ੍ਹਾ ਨੂੰ ਉਹਨੂੰ ਲਾਉਣ ਦਿੰਦਾ ਹੁੰਦਾ। ਨਹੀਂ ਰੀਸਾਂ ਤੇਰੀਆਂ, ਬੁਲੀ ਆ ਇਹ ਨੌਜਵਾਨ।